ਇਸ ਖੇਤਰ ਦੇ ਵਿੱਚ, ਇਸ ਗੀਤਕਾਰੀ ਦੇ ਖੇਤਰ ਦੇ ਵਿੱਚ ਕਿੱਦਾਂ ਹੈ?
ਜ਼ਿੰਦਗੀ ਦੇ ਵਿੱਚ ਕਲਮ ਫੜਨ ਲਈ ਮਜਬੂਰ ਕੀਤਾ ਕੁਝ ਜਜ਼ਬਾਤਾਂ ਨੇ।
ਹੂੰ ਅੱਛਾ।
ਜਦ ਤੜਫ ਉੱਠੇ ਕੁਝ ਰਾਜੇ ਨੇ ਗੀਤ ਲਿਖੇ, ਗੀਤਕਾਰ ਬਣਾਤਾ ਗਾਇਕਾਂ ਨੇ।
ਦੇਖੋ, ਇਸ ਪਾਸੇ ਸੰਘਰਸ਼ ਬਹੁਤ ਕਰਨਾ ਪੈਂਦਾ, ਥਪੇੜੇ ਬਹੁਤ ਖਾਣੇ ਪੈਂਦੇ, ਬਹੁਤ ਜ਼ਿਆਦਾ ਰਗੜੇ ਖਾ ਕੇ ਬੰਦਾ ਉੱਪਰ ਆਉਂਦਾ।
ਜੀ ਜੀ ਬਿਲਕੁਲ ਜੀ ਬਿਲਕੁਲ ਜੀ ਜੀ ਬਹੁਤ ਜ਼ਿਆਦਾ ਗਾਣੇ ਕਈਆਂ 'ਚ ਨਾਂ ਆਇਆ, ਕਈਆਂ ਨੇ ਨਹੀਂ ਪਾਇਆ।
ਖਾਦੇ ਰਗੜੇ ਕਿੱਦਾਂ?
ਜਿਨ੍ਹਾਂ ਨੇ ਨਹੀਂ ਪਾਇਆ ਉਹਨਾਂ ਨੂੰ ਕੁਝ ਕਹਿ ਨਹੀਂ ਸਕਦੇ ਸੀ, ਜਿਨ੍ਹਾਂ ਨੇ ਪਾਤਾ ਉਹਨਾਂ ਦਾ ਸ਼ੁਕਰਗੁਜ਼ਾਰ।
ਕਿਹਨਾਂ ਨੇ ਨਹੀਂ ਪਾਇਆ?
ਸਰ ਮੈਂ ਇਸ ਗੱਲ ਕਰਨਾ ਨਹੀਂ ਚਾਹੁੰਦਾ।
ਸਭ ਤੋਂ ਹਿੱਟ ਗੀਤ ਦੇ ਵਿੱਚ
ਤੂੰ ਚੇਤੇ ਆਣੋਂ ਹਟ ਅਸੀਂ ਪੀਣੋਂ ਹਟ ਜਾਂਗੇ, ਰੋਮੀ ਰੰਜਨ।
ਹੂੰ ਉਹ ਤੁਹਾਡਾ ਗੀਤ ਹੈ, ਓਨਾ ਕ੍ਰੈਡਿਟ ਮਿਲਿਆ ਜਿੰਨਾ ਗਾਇਕ ਨੂੰ ਮਿਲਿਆ?
ਹਾਂਜੀ। ਨਹੀਂ ਨਹੀਂ, ਉਹ ਉਹਨਾਂ ਕ੍ਰੈਡਿਟ ਮੈਨੂੰ ਨਹੀਂ ਮਿਲਿਆ ਕਿ ਉਹ ਗਾਣੇ ਦੇ 'ਚ ਵਰਡਿੰਗ ਵਿੱਚ ਮੇਰਾ ਨਾਂ ਨਹੀਂ ਸੀਗਾ, ਰੈਪਰ ਤੇ ਮੇਰਾ ਨਾਂ ਸੀਗਾ।
ਕਿਉਂ? ਤੇ ਉਹ ਗਾਇਕ ਜਦੋਂ ਗਾਉਂਦਾ ਉਸ ਵੇਲੇ ਨਾਮ ਹੈ ਨਹੀਂ।
ਜੀ
ਸੱਟ ਵੱਜੀ ਦਿਲ ਤੇ।
ਬਹੁਤ ਜ਼ਿਆਦਾ।
ਤੇ ਉਹ ਜਿਹੜਾ ਸੰਗੀਤ ਦੇ ਉੱਪਰ ਪੈਸਾ ਲਾਇਆ, ਉਹਦੇ ਵੱਲੋਂ ਕੋਈ ਧੇਲੀਆਂ ਚਵਾਨੀਆਂ ਇਕੱਠੀਆਂ ਕੀਤੀਆਂ
ਤੇਲੀਆਂ ਚਵਾਨੀਆਂ ਨਹੀਂ, ਉਹ ਮਤਲਬ ਭਰਾ ਮੇਰੇ ਅੱਜ ਵੀ ਜਿਹੜੇ ਪੰਜਾਬ ਦੇ ਇਸ ਵੇਲੇ ਸੁਪਰ ਡੁਪਰ ਗਵੱਈਏ ਆ, ਉਹ ਮੇਰੇ ਭਰਾ, ਬਸ ਉਹੀ ਕਮਾਈ ਹੈ।
ਨਹੀਂ? ਪਰ ਉਹਨਾਂ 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 ਨੇ ਭਰਾਵਾਂ ਨੇ ਜਦੋਂ ਕਿਤੇ ਰਾਜਾ ਭੁੱਖਾ ਹੋਇਆ, ਰੋਟੀ ਬੁਰਕੀ ਨਹੀਂ ਦੇਣੀ,
ਹਾਂ ਨਹੀਂ ਦਿੱਤੀ ਭਾਜੀ, ਭਰਾ ਬਹੁਤ ਆ, ਕੁਛ ਨਹੀਂ ਖਟਿਆ ਬਾਈ, ਖਤਮ ਹੈ ਕਹਾਣੀ।
ਤੇ ਫਿਰ ਫਿਰ ਕੀ ਖੱਟਿਆ?
ਬਦਨਾਮ ਬਦਨਾਮੀ ਖੱਟੀ ਆ, ਨਹੀਂ ਖਟਿਆ।
ਬਦਨਾਮੀ ਖੱਟੀ ਆ, ਨਾਮਣਾ ਨਹੀਂ ਖੱਟਿਆ। ਕਹਿੰਦੇ ਨੇ ਕਿ ਗਾਉਣ ਵਾਲੇ ਖੋਲ ਲੈਂਦੇ ਕੰਪਨੀ ਜਾਂ ਫੈਕਟਰੀ, ਤੇ ਗੀਤਕਾਰ ਰਹਿੰਦੇ ਗਾਉਣ ਵਾਲਿਆਂ ਦੇ ਸੈਕਟਰੀ। ਹਾਂ,
ਮੈਂ ਮੈਂ ਤਾਂ ਪਹਿਲੇ ਵੀ ਪਿੱਛੇ ਕਿਹਾ ਕਿ ਮੈਂ ਬਣਾਂਗਾ ਹਿਮਾਚਲ ਦਾ ਸਿੱਧੂ ਮੂਸੇਵਾਲਾ, ਆਹ ਗਰੰਟੀ ਹੈ। ਬਿਲ ਬਿਲਕੁਲ
ਨਾਮੁਮਕਿਨ ਵੀ ਹੈ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਪਿੰਡ ਦੇ ਟਿੱਬਿਆਂ ਦੇ ਵਿੱਚੋਂ ਉੱਠ ਕੇ ਪੰਜਾਬ ਦੇ ਤੇ ਜਾ ਕੇ ਬਿਲਬੋਰਡ ਤੇ ਟੌਪ ਦੇ ਵਿੱਚ ਰਹਿਣਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ। ਅੱਜ ਜੇ ਉਹ ਮਰਨ ਤੋਂ ਬਾਅਦ ਵੀ ਜੇਕਰ ਉਹਦੇ ਮਿਲੀਅਨ ਦੇ ਵਿੱਚ ਵਿਊ ਆਉਂਦੇ ਆ, ਉਹਦੇ ਮਗਰ ਬੜੀ ਲੰਬੀ ਘਾਲਣਾ ਆ, ਬੜਾ ਵੱਡਾ ਉਹਦਾ ਸੰਘਰਸ਼ ਵੀ ਹੈ, ਲੋਕਾਂ ਦੀਆਂ ਗੱਲਾਂ ਵੀ ਸੁਣੀਆਂ, ਬਹੁਤ ਕੁਝ ਕੀਤਾ ਹੈ।
ਹਾਂਜੀ।
ਇਹ ਇੱਥੇ ਤੱਕ ਪਹੁੰਚਣਾ ਸੰਭਵ ਹੈ?
ਭਾਈ
ਜਦੋਂ ਤੁਸੀਂ ਫਿਰ ਮੁੜ ਕੇ ਪਰਦੇ ਤੇ ਆਉਣਾ ਹੈ, ਲੋਕਾਂ ਦੇ ਮੁੜ ਕੇ ਉਹ ਤਾਨੇ ਮਿਹਣੇ ਸੁਣਨ ਨੂੰ ਜੇਕਰ ਮਿਲੇ, ਫਿਰ ਰਾਜੇ ਦਾ ਦਿਲ ਨਹੀਂ ਟੁੱਟੂਗਾ?
ਦੇਖੋ ਭਾਜੀ, ਹੁਣ ਮੈਂ
ਕੁਝ ਗੀਤ ਪਿਆਰਾਂ ਦੇ, ਕੁਝ ਗੀਤ ਕਰਾਰਾਂ ਦੇ, ਇਹ ਦਿਲ ਦੇ ਵਰਗੇ ਲੱਗਦੇ ਨੇ ਦਿਲ ਵਿੱਚ ਵਸਦੇ ਦਿਲਦਾਰਾਂ ਦੇ। ਕੁਝ ਗੀਤਾਂ ਭਰੀ ਗੱਲਬਾਤ, ਕੁਝ ਗੀਤਾਂ ਭਰਿਆ ਇਹ ਸਮਾਂ ਸਾਰਿਆਂ ਨੂੰ ਚੰਗਾ ਲੱਗੇਗਾ। ਇਹ ਇਸ ਆਸ ਦੇ ਨਾਲ ਹਾਜ਼ਰ ਹੈ ਤੁਹਾਡਾ ਆਪਣਾ ਚਰਨਜੀਤ ਜੋਗੀ, ਤੁਹਾਡੇ ਨਾਲ ਬਹੁਤ ਸਾਰੀਆਂ ਦਿਲ ਦੀਆਂ ਗੱਲਾਂ ਕਰਨ ਦੇ ਵਾਸਤੇ। ਅੱਜ ਦਿਲ ਦੀਆਂ ਗੱਲਾਂ ਇਕੱਲਾ ਮੈਂ ਨਹੀਂ ਕਰਾਂਗਾ, ਮੇਰੇ ਨਾਲ ਇੱਕ ਐਸੀ ਸ਼ਖਸੀਅਤ ਹੈ ਕਿ ਜਿਹਨੇ ਨੌਵੀਂ ਦੇ ਵਿੱਚ ਪੜ੍ਹਦਿਆਂ ਹੀ ਪੰਜਾਬ ਦੇ ਵਿੱਚ ਇੱਕ ਐਸਾ ਗੀਤ ਲੈ ਕੇ ਆਂਦਾ ਕਿ ਜਿਸ ਗੀਤ ਨੂੰ ਪੰਜਾਬੀਆਂ ਨੇ ਮਣਾ ਮੂੰਹੀ ਪਿਆਰ ਦਿੱਤਾ ਹੈ, ਔਰ ਉਹ ਗੀਤ ਸਾਰਿਆਂ ਦਾ ਆਪਣਾ ਹੋ ਨਿਬੜਿਆ। ਜਿੱਥੇ ਉਸ ਗੀਤ ਦੇ ਨਾਲ ਉਸ ਗੀਤਕਾਰ ਦੀ ਪਛਾਣ ਬਣੀ, ਉੱਥੇ ਹੀ ਗਾਇਕ ਨੂੰ ਵੀ ਇੱਕ ਨਵੀਂ ਜ਼ਿੰਦਗੀ ਮਿਲੀ। ਉਹ ਗੀਤ ਸੀ ਤੂੰ ਚੇਤੇ ਆਉਣੋਂ ਹਟ ਜਾ, ਅਸੀਂ ਪੀਣੋਂ ਹਟ ਜਾਂਗੇ। ਉਸ ਗੀਤਕਾਰ ਨੇ, ਫਿਰ ਗਾਇਕੀ ਦੇ ਵਿੱਚ ਪੈਰ ਰੱਖਿਆ ਤਾਂ ਹਿਮਾਚਲੀ ਉਹ ਮੁੰਡਾ ਪੰਜਾਬੀ ਦਾ ਗੀਤਕਾਰ, ਤੇ ਜਦੋਂ ਹਿਮਾਚਲੀ ਗਾਇਕ ਬਣ ਕੇ ਮਾਪਿਆਂ ਦਾ ਲਾਡਲਾ ਇੱਕ ਗੀਤ ਲੈ ਕੇ ਆਉਂਦਾ ਤੇ ਤਿੰਨ ਮਿਲੀਅਨ ਤੋਂ ਵੱਧ ਲੋਕਾਂ ਨੇ ਉਸ ਨੂੰ ਦੇਖਿਆ, ਪਿਆਰ ਦਿੱਤਾ, ਮੁਹੱਬਤ ਦਿੱਤੀ। ਤੇ ਅੱਜ ਸਾਡੇ ਨਾਲ ਬਹੁਤ ਸਾਰੀਆਂ ਆਪਣੇ ਦਿਲ ਦੀਆਂ ਗੱਲਾਂ ਕਿ ਕਿਵੇਂ ਆਪਣੀ ਜ਼ਿੰਦਗੀ ਦੇ ਸੰਘਰਸ਼ ਤੋਂ ਲੈ ਕੇ ਅੱਜ ਤੀਕਰ ਉਹ ਇਸ ਖੇਤਰ ਦੇ ਵਿੱਚ ਹੈ ਤੇ ਹੁਣ ਮੁੜ ਇੱਕ ਜ਼ਬਰਦਸਤ ਵਾਪਸੀ ਦੇ ਨਾਲ ਇੱਕ ਵੱਡੇ ਦਾਅਵੇ ਦੇ ਨਾਲ ਸਾਡੇ ਕੋਲ ਪਹੁੰਚੇ ਨੇ ਮੋਹਿਤ ਰਾਜਾ ਜੀ। ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ। ਮੋਹਿਤ, ਸਵਾਗਤ।
ਸ਼ੁਕਰ ਸ਼ੁਕਰਗੁਜ਼ਾਰ ਸਭ ਤੋਂ ਪਹਿਲੇ ਭਾਜੀ, ਸ਼ੁਕਰਗੁਜ਼ਾਰ ਤੁਹਾਡਾ, ਹਰ ਮੈਨੂੰ ਇਸ ਕਾਬਿਲ ਸਮਝਦੇ ਹੋ ਕਿ ਤੁਸੀਂ ਮੈਨੂੰ ਹਰ ਟਾਈਮ ਸਮੇਂ ਸਮੇਂ ਅਨੁਸਾਰ ਮੈਨੂੰ ਆਪਣੇ ਕੋਲ ਬੁਲਾਉਂਦੇ ਰਹਿੰਦੇ ਹੋ। ਬਹੁਤ ਸ਼ੁਕਰਗੁਜ਼ਾਰ ਹਾਂ।
ਜੀ ਆਇਆਂ ਨੂੰ। ਦੇਖੋ, ਗੱਲ ਇਹ ਹੈ ਨਾ ਕਿ ਮੋਹਿਤ, ਕਲਾਕਾਰ ਜਿਹੜਾ ਉਹ ਸਾਰਿਆਂ ਦੇ ਪਿਆਰ ਦਾ, ਸਾਰਿਆਂ ਦੀ ਮੁਹੱਬਤ ਦਾ ਪਾਤਰ ਹੁੰਦਾ ਹੈ।
ਜੀ ਜੀ
ਗੀਤਕਾਰੀ ਤੋਂ ਸਫ਼ਰ ਸ਼ੁਰੂ ਕੀਤਾ, ਛੋਟੀ ਜਿਹੀ ਉਮਰ ਸੀ, ਨੌਵੀਂ ਚ ਪੜ੍ਹਦੇ ਸੀ ਜਦੋਂ ਗੀਤ ਰਿਕਾਰਡ ਹੋ ਗਿਆ।
ਜੀ, ਹਾਂਜੀ ਜੀ ਜੀ ਹੂੰ ਜੀ
ਇਸ ਖੇਤਰ ਦੇ ਵਿੱਚ, ਇਸ ਗੀਤਕਾਰੀ ਦੇ ਖੇਤਰ ਦੇ ਵਿੱਚ ਕਿੱਦਾਂ ਹੈ?
ਭਾਜੀ, ਜ਼ਿੰਦਗੀ ਦੇ ਵਿੱਚ ਕਲਮ ਫੜਨ ਲਈ ਮਜਬੂਰ ਕੀਤਾ ਕੁਝ ਜਜ਼ਬਾਤਾਂ ਨੇ, ਜਦ ਤੜਫ ਉੱਠੇ ਕੁਝ ਰਾਜੇ ਨੇ ਗੀਤ ਲਿਖੇ, ਗੀਤਕਾਰ ਬਣਾਤਾ ਗਾਇਕਾਂ ਨੇ।
ਹੂੰ ਅੱਛਾ, ਹਾਂ,
ਬਸ ਇੰਨੀ ਕੁ ਕਹਾਣੀ ਹੈ।
ਤੇ ਜਿਹੜਾ ਗੀਤ ਆ ਤੂੰ ਚੇਤੇ ਆਉਣੋਂ ਹਟ ਜਾ ਅਸੀਂ ਪੀਣੋਂ ਹਟ ਜਾਂਗੇ, ਇਹ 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 ਆਈਡੀਆ ਕਿੱਥੋਂ ਆਇਆ ਦਿਮਾਗ ਦੇ ਵਿੱਚ?
ਜੀ ਭਾਜੀ, ਤੂੰ ਚੇਤਿਆਂ ਨੂੰ ਹਟ ਜਾ, ਕੁਛ ਲਾਈਟਲੀ ਜਿਹਾ ਦਰਦ ਸੀ ਔਰ ਕੁਛ ਖਾਬ ਸੀ ਕਿ ਮੈਂ ਕੁਝ ਕਰੂੰਗਾ।
ਹੂੰ ਹੂੰ ਹੂੰ
ਤੇ ਇੱਕ ਦੂਰਦਰਸ਼ਨ 'ਤੇ ਉਦੋਂ ਗਾਣਾ ਚੱਲਦਾ ਹੁੰਦਾ ਸੀ ਸਾਡੇ ਉਸ ਧਰਮਪ੍ਰੀਤ ਹੋਰਾਂ ਦਾ, ਟੁੱਟੇ ਦਿਲ ਨਹੀਂ ਜੁੜਦੇ ਅੜੀਏ ਤੋੜੀ ਨਾ।
ਹੂੰ ਹੂੰ
ਅਤੇ ਉਹ ਗਾਣਾ ਜਦੋਂ ਮੈਂ ਡੀ ਡੀ ਪੰਜਾਬੀ 'ਤੇ ਦੇਖਿਆ, ਅਸੀਂ ਨੂਰਪੁਰ ਰਹਿੰਦੇ ਸੀ, ਮੇਰੇ ਪਾਪਾ ਜੋਬ ਕਰਦੇ ਸੀ ਫੋਰੈਸਟ ਡਿਪਾਰਟਮੈਂਟ 'ਚ, ਅਤੇ ਉਹ ਜਦੋਂ ਜੋਬ ਕਰਦੇ ਸੀ ਅਤੇ ਅਸੀਂ ਇੱਥੇ ਆਪਣੇ ਘਰੇ ਆਏ ਰਿਟਾਇਰ ਹੋ ਕੇ ਪਾਪਾ, ਤੋ ਮੈਂ ਦੂਰਦਰਸ਼ਨ ਡੀ ਡੀ ਪੰਜਾਬੀ ਚੱਲਦਾ ਸੀ ਉਦੋਂ ਟੋਟਲ, ਅਤੇ ਮੈਂ ਉਹ ਗਾਣਾ ਦੇਖਿਆ ਟੁੱਟੇ ਦਿਲ ਨਹੀਂ ਜੁੜਦੇ, ਮੈਂ ਕਿਹਾ ਮੈਂ ਇੱਦਾਂ ਦਾ ਮੈਂ ਕੁਛ ਕਰ ਸਕਦਾ, ਬਸ ਸਟਾਰਟ ਹੋ ਗਿਆ।
ਹੂੰ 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 ਉਸ ਪਾਸੇ ਹੋ ਗਿਆ। ਦੇਖੋ, ਇਸ ਪਾਸੇ ਸੰਘਰਸ਼ ਬਹੁਤ ਕਰਨਾ ਪੈਂਦਾ, ਥਪੇੜੇ ਬਹੁਤ ਖਾਣੇ ਪੈਂਦੇ, ਬਹੁਤ ਜ਼ਿਆਦਾ ਰਗੜੇ ਖਾ ਕੇ ਬੰਦਾ ਉੱਪਰ ਆਉਂਦਾ।
ਜੀ ਜੀ ਬਿਲਕੁਲ ਜੀ ਬਿਲਕੁਲ ਜੀ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਖਾਦੇ ਰਗੜੇ? ਹੂੰ ਕਿੱਦਾਂ?
ਗਾਣੇ ਕਈਆਂ 'ਚ ਨਾਂ ਆਇਆ, ਕਈਆਂ ਨੇ ਨਹੀਂ ਪਾਇਆ। ਜਿਨ੍ਹਾਂ ਨੇ ਨਹੀਂ ਪਾਇਆ ਉਹਨਾਂ ਨੂੰ ਕੁਛ ਕਹਿ ਨਹੀਂ ਸਕਦੇ ਸੀ, ਜਿਨ੍ਹਾਂ ਨੇ ਪਾ ਤਾ ਉਹਨਾਂ ਦਾ ਸ਼ੁਕਰਗੁਜ਼ਾਰ।
ਕਿਹਨਾਂ ਨੇ ਨਹੀਂ ਪਾਇਆ?
ਉਹ ਭਾਜੀ ਹੁਣ ਜੇ ਗੱਲ ਕਰੀਏ ਤਾਂ ਕੀ ਕਰੀਏ, ਪਾਇਆ ਵੀ ਹੈ ਨਹੀਂ, ਫਿਰ ਮੈਂ ਇਸ ਗੱਲ ਕਰਨਾ ਨਹੀਂ ਚਾਹੁੰਦਾ ਹੁਣ।
ਨਹੀਂ ਕਰਨਾ ਚਾਹੁੰਦੇ?
ਸਾਰੇ ਆਪਣੇ ਸਲੂਟ ਆ ਸਾਰਿਆਂ ਨੂੰ।
ਸਭ ਤੋਂ ਹਿੱਟ ਗੀਤ ਦੇ ਵਿੱਚ
ਤੂੰ ਚੇਤੇ ਆਨੋ ਹਟ ਸੀ ਪੀਣੋ ਹਟ ਜਾਂਗੇ, ਰੋਮੀ ਰੰਜਨ।
ਹੂੰ ਉਹ ਤੁਹਾਡਾ ਗੀਤ ਹੈ।
ਹਾਂਜੀ।
ਓਨਾ ਕ੍ਰੈਡਿਟ ਮਿਲਿਆ ਜਿੰਨਾ ਗਾਇਕ ਨੂੰ ਮਿਲਿਆ?
ਨਹੀਂ ਨਹੀਂ, ਉਹ ਉਹਨਾਂ ਕ੍ਰੈਡਿਟ ਮੈਨੂੰ ਨਹੀਂ ਮਿਲਿਆ, ਕਿ ਉਹ ਗਾਣੇ ਦੇ 'ਚ ਵਰਡਿੰਗ ਵਿੱਚ ਮੇਰਾ ਨਾਂ ਨਹੀਂ ਸੀਗਾ, ਰੈਪਰ 'ਤੇ ਮੇਰਾ ਨਾਂ ਸੀਗਾ।
ਕਿਉਂ? ਅੱਛਾ, ਗਾਣੇ ਦੀ ਜਦੋਂ ਜਦੋਂ ਗਾਇਕ ਗਾਉਂਦਾ ਰੈਪਰ ਤੇ ਨਾਮ ਹੈਗਾ ਤੇ ਉਹ ਗਾਇਕ ਜਦੋਂ ਗਾਉਂਦਾ ਉਸ ਵੇਲੇ ਨਾਮ ਹੈ ਨਹੀਂ।
ਵਰਡਿੰਗ ਵਿੱਚ ਨਹੀਂ ਸੀਗਾ, ਰੈਪਰ 'ਤੇ ਸੀਗਾ ਜੀ, ਰੈਪਰ 'ਤੇ ਨਾਂ ਸੀ ਜੀ।
ਸੱਟ ਵੱਜੀ ਦਿਲ ਤੇ?
ਬਹੁਤ ਜ਼ਿਆਦਾ।
ਅੱਛਾ, ਕੀ ਇਹ ਟਰਨਿੰਗ ਪੁਆਇੰਟ ਸੀ ਵੀ?
ਲੇਕਿਨ ਉਹ ਜਿਹੜੇ ਗਾਇ ਗਾਇਕ ਸੀਗੇ, ਉਹ ਉਸਤਾਦ ਵੀ ਸੀਗੇ ਨਾ ਮੇਰੇ ਜੀ।
ਅੱਛਾ,
ਹਾਂ, ਰੋਮੀ ਰੰਜਨ ਹੋਰਾਂ ਦੇ ਮੇਰੇ ਬਹੁਤ ਵੱਡੇ ਉਸਤਾਦ, ਇਸ ਕਰਕੇ
ਕੁਝ ਨਹੀਂ ਕਹਿਣਾ।
ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਜੀ, ਉਹਨਾਂ ਦੇ ਬਦੌਲਤ ਤੁਹਾਡੇ ਕੋਲ ਬੈਠੇ ਬਸ।
<laughs> ਚਲੋ, ਗੱਲ ਇਹ ਹੈ ਕਿ ਜਿਹੜੇ ਗੀਤਕਾਰ ਹੁੰਦੇ ਆ ਨਾ, ਕਹਿੰਦੇ ਨੇ ਕਿ ਗਾਉਣ ਵਾਲੇ ਖੋਲ੍ਹ ਲੈਂਦੇ ਕੰਪਨੀ ਜਾਂ ਫੈਕਟਰੀ ਤੇ ਗੀਤਕਾਰ ਰਹਿੰਦੇ ਗਾਉਣ ਵਾਲਿਆਂ ਦੇ ਸੈਕਟਰੀ, ਪਰ ਜਿਨ੍ਹਾਂ ਦੇ ਅੰਦਰ ਕੋਈ ਜਨੂੰਨ ਹੁੰਦਾ ਫਿਰ ਉਹ ਆਪਣੇ ਰਾਹ ਵੱਖਰੇ ਬਣਾ ਲੈਂਦੇ ਨੇ।
ਜੀ।
ਗੀਤਕਾਰੀ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੋਣ ਲੱਗ ਪਈ, ਫਿਰ ਹਿਮਾਚਲ ਦੇ ਵਿੱਚ ਜਾ ਕੇ ਆਪਣਾ ਗਾਣਾ ਕੀਤਾ ਗਾਇ ਕੇ, ਤੇ ਉਹ ਮਾਪਿਆਂ ਦਾ ਲਾਡਲਾ, ਉਹ ਗੀਤ ਬੜਾ ਤਰਥੱਲੀ ਮਚਾਈ ਉਸ ਗੀਤ ਨੇ, ਹੈ ਨਾ, ਮਿਲੀਅਨ ਵਿਊ ਉਹਦੇ ਵਿੱਚ ਹੋਏ ਆ, ਥ੍ਰੀ ਮਿਲੀਅਨ।
ਜੀ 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 ਸਰ, ਬਹੁਤ ਜੀ ਜੀ, ਥ੍ਰੀ ਮਿਲੀਅਨ ਜੀ।
ਤੇ ਉਹ ਉਹ ਫਿਰ ਕਿੱਦਾਂ, ਫਿਰ ਕਿਉਂ ਫਿਰ ਉਧਰ ਗਾਇਕੀ ਵੱਲੋਂ ਕਿੱਦਾਂ ਇਹ ਮੋੜਾ ਮੋੜ ਲਿਆ?
ਜੀ ਮੇਰਾ ਹਿਮਾਚਲ ਦਾ ਜਿਹੜਾ ਕਲਚਰ ਆ ਉਹ ਬਹੁਤ ਵਧੀਆ, ਅਤੇ ਮੈਂ ਚਾਹੁੰਦਾ ਕਿ ਆਪਣੇ ਕਲਚਰ ਨੂੰ ਮੈਂ ਕੁਛ ਨਈ ਦਿਸ਼ਾ ਦੇਵਾਂ।
ਹੂੰ
ਚਾਹੇ ਮੇਰਾ ਹਿਮਾਚਲ ਜਿਹੜਾ ਕਿ ਉਹ ਪੁਰਾਣੇ ਕਲਚਰ ਨਾਲ ਬੜਾ ਜੁੜਤ ਹੈ, ਉਹਨਾਂ ਨੂੰ ਪਸੰਦ ਆਉਣਾ ਨਹੀਂ ਆਉਣਾ ਇਸ ਚੀਜ਼ ਦੀ ਗਰੰਟੀ ਨਹੀਂ ਹੈ, ਲੇਕਿਨ ਮੈਂ ਚਾਹੁੰਦਾ ਕਿ ਮੈਂ ਉਹਨੂੰ ਕੁਛ ਨਈ ਦਿਸ਼ਾ ਦੇਵਾਂ।
ਹੂੰ ਹੂੰ ਅੱਛਾ,
ਪਸੰਦ ਆਉਣਾ ਨਹੀਂ ਆਉਣਾ ਉਹ ਬਾਅਦ ਦੀ ਗੱਲ।
ਦੇਖੋ ਉਹ ਤਾਂ ਉਹ ਬਾਤ ਹੈ, ਪਰ ਚੰਗਾ ਆਪਣੇ ਵੱਲੋਂ ਤਾਂ ਚੰਗਾ ਕੀਤਾ ਜਾਣਾ ਚਾਹੀਦਾ।
ਬਿਲਕੁਲ ਬਿਲਕੁਲ, ਮਤਲਬ ਮੈਂ ਦਿਸ਼ਾ ਦੇਣਾ ਚਾਹੁੰਦਾ ਨਵੀਂ ਨਵੀਂ ਨਿਊ ਜਨਰੇਸ਼ਨ ਨੂੰ, ਨਵੇਂ ਵਰਡਿੰਗ ਦੇਣਾ ਚਾਹੁੰਦਾ, ਕਿਉਂਕਿ ਉਹ ਪੁਰਾਣਾ ਹੀ ਰਿਪੀਟ ਹੋਈ ਜਾਂਦਾ ਹਿਮਾਚਲ 'ਚ, ਟ੍ਰਡੀਸ਼ਨਲ Song ਨੂੰ ਗਾਈ ਜਾਂਦੇ ਫੋਕ ਨੂੰ।
ਹੂੰ ਹੂੰ
ਚਲੋ ਵਧੀਆ ਗੱਲ ਹੈ, ਫੋਕ ਨੂੰ ਗਾਣਾ ਕੋਈ ਮਾੜੀ ਗੱਲ ਨਹੀਂ ਹੈ, ਲੇਕਿਨ ਟ੍ਰਡੀਸ਼ਨਲ ਗਾ ਕੇ ਹਿੱਟ ਹੋਣਾ ਮੇਰੇ ਵੱਸ 'ਚ ਨਹੀਂ।
ਹੂੰ ਹੂੰ
ਮੈਂ ਨਵਾਂ ਹੀ ਗਾਊਂਗਾ। ਹੁਣ ਮੇਰੇ ਪੰਜਾਬ 'ਚ ਸਾਡੇ 'ਚ ਕਾਫੀ Song folk ਆ, ਸਾਰੇ ਉਹਨੂੰ ਤਾਂ ਨਹੀਂ ਗਾਉਂਦੇ, ਨੋਰਮਲ ਵੱਖਰੋ ਵੱਖਰੇ ਵਿਸ਼ੇ ਆ।
ਹੂੰ ਹੂੰ ਵੱਖੋ ਵੱਖਰੇ ਵਿਸ਼ੇ ਆ। ਹੂੰ
ਹੋਰ ਪੰਜਾਬ 'ਚ ਤਾਂ ਮਤਲਬ ਬਹੁਤ ਸਾਰਾ ਵਿਸ਼ੇ ਆ ਲਿਖਣ ਦਾ, ਜਿਹੜਾ ਕਿ ਹਿਮਾਚਲ 'ਚ ਤਾਂ ਗਿਣਵਾਂ ਚਿਣਵਾਂ ਵਿਸ਼ੇ ਨੇ।
ਹੂੰ ਕਿਉਂ ਹਿਮਾਚਲ 'ਚ ਕਿਉਂ ਹੈ ਨਹੀਂ?
ਉਹ ਜੀ ਮਤਲਬ ਉਨੀ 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 ਉੱਥੇ ਦਿਸ਼ਾ ਹੀ ਨਹੀਂ ਹੈ ਨਾ, ਉਨੀ ਮਤਲਬ ਉੱਥੇ ਉਹ ਹੈ ਹੀ ਨਹੀਂ ਕਿ ਮਤਲਬ ਕਿਸੇ ਵਿਸ਼ੇ 'ਤੇ ਲਿਖਿਆ ਜਾਏ। ਦੋ ਚਾਰ ਵਿਸ਼ੇ ਪੁਰਾਣੇ ਸੁਣਨਾ ਹੀ ਉਹਨੂੰ ਪਸੰਦ ਕਰਦੇ ਆ, ਕਰੀ ਹੋ ਜਾਂਦੇ ਆ।
ਜਾਂ ਇਹ ਕਹਿ ਲਈਏ ਹਿਮਾਚਲ ਦੇ ਹਿਮਾਚਲ ਦੇ ਵਿੱਚ ਮਾਰਕੀਟ ਹੈ ਨਹੀਂ?
ਮੈਂ ਉਹੀ ਵਿਸ਼ੇ ਲੈ ਕੇ ਆ ਰਿਹਾ। ਮਾਰਕੀਟ ਹੈ ਭਾਜੀ, ਲੇਕਿਨ ਵਿਸ਼ੇ ਮਤਲਬ ਪੇਸ਼ ਹੀ ਉਹ ਕੀਤੇ ਆ ਆਰਟਿਸਟਾਂ ਨੇ ਕਿ ਮਤਲਬ ਨਈ ਦਿਸ਼ਾ ਦੇਣ ਦੀ ਅਜੇ ਸੇਧ ਹੀ ਨਹੀਂ ਲਾਈ ਕਿਸੇ ਨੇ।
ਹੂੰ ਹੂੰ ਕੀ ਗੱਲ ਇੱਥੇ ਪੰਜਾਬ ਦੇ ਵਿੱਚ ਤੁਸੀਂ ਕੀ ਸਮਝਦੇ ਹੋ ਕਿ ਪੰਜਾਬ ਦੇ ਵਿੱਚ ਕਿਹੜੇ ਤੁਹਾਨੂੰ ਵਿਸ਼ੇ ਜ਼ਿਆਦਾ ਵਿਸ਼ਾਲ?
ਬਹੁਤ ਵਿਸ਼ੇ ਭਾਜੀ ਵਿਦੇਸ਼ਾਂ 'ਤੇ ਗਾ ਦਿੰਦੇ ਆ ਲੋਕ, ਅੱਜ ਨਾ ਅਲੱਗ ਅਲੱਗ ਹਥਿਆਰਾਂ 'ਤੇ ਵੀ ਗਾ ਦਿੰਦੇ ਆ ਅੱਜ ਕੱਲ੍ਹ, ਹੈ ਨਾ, ਮਤਲਬ ਭਰੂਣ ਹੱਤਿਆ 'ਤੇ ਵੀ ਗਾਉਂਦੇ।
ਹਾਂ ਹਾਂ
ਹਿਮਾਚਲ 'ਚ ਬਸ ਇੱਕ ਦੋ ਵਿਸ਼ੇ ਨੇ ਬਸ ਉੱਥੇ ਹੈਗੇ, ਪਰ ਪਰ ਕਿਸੇ ਨੇ ਕਿਸੇ ਨੇ ਪ੍ਰਮੋਟ ਨਹੀਂ ਕੀਤਾ ਉਸ ਚੀਜ਼ ਨੂੰ ਕਿ ਮੈਂ ਕਰਨਾ, ਉਹ ਉਹ ਰਾਜਾ ਕਰੇਗਾ।
ਅੱਛਾ, ਨਹੀਂ ਇਹ ਸਾਰੇ ਕੰਮ ਤੇ ਉੱਧਰ ਵੀ ਹੈਗੇ, ਹਿਮਾਚਲ ਦੇ ਵਿੱਚ ਵੀ ਹੈਗੇ ਆ, ਫਿਰ ਉਹ ਦਿਮਾਗ 'ਚ ਕਿਉਂ ਨਹੀਂ ਆਉਂਦੇ? ਤੁਸੀਂ ਕਰੋ। ਹਾਂ,
ਮੈਂ ਮੈਂ ਤਾਂ ਪਹਿਲੇ ਵੀ ਪਿੱਛੇ ਕਿਹਾ ਕਿ ਮੈਂ ਬਣਾਂਗਾ ਹਿਮਾਚਲ ਦਾ ਸਿੱਧੂ ਮੂਸੇਵਾਲਾ, ਆਹ ਗਰੰਟੀ ਹੈ ਜੀ।
ਅੱਛਾ, ਪੱਕੀ ਗੱਲ?
ਜੀ ਭਾਜੀ, ਮੈਂ ਇਸੇ ਕਰਕੇ ਦੋ ਤਿੰਨ ਮਹੀਨੇ ਦੀ ਬ੍ਰੇਕ ਤੋਂ ਬਾਅਦ ਆਇਆ
ਕਿਉਂਕਿ ਹਾਂ, ਮੈਂ ਉਹੀ ਉਸੇ ਗੱਲ 'ਤੇ ਆਉਣ ਲੱਗਾ ਸੀਗਾ ਕਿ ਲੰਮੇ ਸਮੇਂ ਦੇ ਬਾਅਦ ਹੁਣ ਇੱਕ ਵਾਰ ਫਿਰ ਕਹਿੰਦੇ ਕਿ ਬੜੀ ਜ਼ਬਰਦਸਤ ਵਾਪਸੀ ਹੋਣੀ ਆ
ਜੀ। ਜੀ ਵਾਪਸੀ ਭਾਜੀ, ਬਿਲਕੁਲ ਜ਼ਬਰਦਸਤ ਵਾਪਸੀ, ਪੰਜਾਬੀ ਔਰ ਹਿਮਾਚਲੀ Song ਦੋਨੋਂ।
ਦੋਨੋਂ ਹੀ।
ਹੋਰ ਪਤਾ ਨਹੀਂ ਹਿਮਾਚਲੀ ਪਹਿਲੇ ਆਉਣਾ ਹੈ ਪੰਜਾਬੀ ਆਉਣਾ, ਇਹ ਮੈਂ ਕੁਛ ਦਿਨਾਂ 'ਚ ਫੇਰ ਦੱਸੂੰਗਾ, ਪਰ ਬੜੀ ਜ਼ਬਰਦਸਤ ਤਰੀਕੇ ਨਾਲ ਫਿਰ ਵਾਪਸੀ ਕਰ ਰਹੇ
ਅੱਛਾ, ਮਾਪਿਆਂ ਦੇ ਲਾਡਲੇ ਦੀ ਦੋ ਬੋਲ ਸੁਣ ਲਈਏ ਆਪਾਂ ਸਾਡੇ ਦਰਸ਼ਕਾਂ ਦੇ ਵਾਸਤੇ ਜੀ, ਇਹ ਕਿਉਂਕਿ ਹਿਮਾਚਲੀ ਸੰਗੀਤ ਜਿਹੜਾ ਆ ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਲਰਜਿਸ਼ ਜਿਹੀ ਰੱਖਦਾ, ਇੱਕ ਵੱਖਰਾ ਉਹਦਾ ਸਵਾਦ ਹੈ।
ਜੀ। ਬਿਲਕੁਲ ਜੀ,
ਜਿਵੇਂ ਸਾਨੂੰ ਪੰਜਾਬੀ ਗਾਣੇ ਸੁਣ ਕੇ ਸਵਾਦ ਆਉਂਦਾ, ਇਸੇ ਤਰ੍ਹਾਂ ਹੀ ਹਿਮਾਚਲੀ ਗੀਤਾਂ ਦੇ ਵਿੱਚੋਂ ਵੀ ਇੱਕ ਵੱਖਰਾ ਸਵਾਦ ਹੁੰਦਾ।
ਜੀ ਜੀ ਬਾਬਾ ਜੀ, ਉਹ ਡਿਊਟ ਸੀ, ਆਕਾਂਕਸ਼ਾ ਸ਼ਰਮਾ ਨੇ ਬਾਲੀਵੁੱਡ ਉਹਨਾਂ ਨੇ ਗਾਇਆ ਸੀ ਮੇਰੇ ਨਾਲ ਜੀ।
ਉਹ ਗੀਤ ਸੁਣਨਾ ਚਾਹਾਂਗੇ। ਅੱਛਾ ਜੀ
ਤੇ ਉਹ ਮੈਂ ਉਹਨਾਂ ਦੀ ਵੀ ਆਵਾਜ਼ ਤੇ ਆਪਣੇ ਵੀ ਨਾਲ ਨਾਲ ਤੁਹਾਨੂੰ ਦੱਸਦਾ।
ਜੀ, ਜ਼ਰੂਰ ਜ਼ਰੂਰ
ਆਣੇ ਜੋ ਨੀ ਰੋਕਣਾ ਕੁਨੀ ਜਾਣੇ ਜੋ ਨੀ ਰੋਕਣਾ, ਵੋ ਮਰਜ਼ੀਆ ਪੈਣਾ ਸਾਰੇ ਰਾਹ, ਓ ਸੋਹਣਿਆ ਵੱਖਰਾ ਹੋਈ ਕੇ ਕੋਠੀ ਪਾ। ਫਿਰ ਅੱਗੇ ਮੇਰਾ ਸੀਗਾ, ਮਾਊ ਦਾ ਵੀ ਲਾਡਲਾ ਮੈਂ ਬਾਪੂਏ ਦਾ ਲਾਡਲਾ, ਵੋ ਕਿੰਨਾ ਕਰੀ ਛੱਡਣਾ ਪਰਾ, ਓ ਗੋਰੀਏ ਇੰਨਾ ਵੱਡਾ ਕਹਿਰ ਨਾ ਕਮਾ।
ਜੀ ਜੀ, ਕਿਆ ਬਾਤ ਹੈ। ਦੇਖੋ, ਇਹਦੇ ਵਿੱਚ ਵੀ ਰੰਗ ਕਿਤੇ ਸਾਨੂੰ ਸਾਡਾ ਪੰਜਾਬੀ ਜਿਹੜਾ ਝਲਕਦਾ ਹੋਇਆ ਨਜ਼ਰ ਆਉਂਦਾ, ਠੀਕ ਹੈ ਨਾ? ਇਹ ਜਿਹੜੇ ਗੀਤ ਆ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਅੱਜ ਦੇ ਦੌਰ ਦੇ ਜਿਹੜੇ ਗਾਇਕ ਨੇ, ਗਾਇਕਾਵਾਂ ਨੇ, ਭਾਵੇਂ ਉਹ ਘੱਟ ਗਾਉਂਦੇ ਨੇ ਤੇ ਜਾਂ ਗਾਉਂਦੀਆਂ ਨੇ, ਪਰ ਇਹਨਾਂ ਦੇ ਵਿੱਚ ਰੂਹ ਸਾਡੀ ਹੈਗੀ ਹੈ।
ਜੀ
ਤੇ ਤੁਸੀਂ ਚਾਹੁੰਦੇ ਕਿ ਅਸੀਂ ਕੋਈ ਨਵਾਂ ਕੋਈ ਐਕਸਪੈਰੀਮੈਂਟ ਕਰਨਾ ਹੈ, ਕੋਈ ਤਜਰਬਾ ਕਰਨਾ ਹੈ, ਪਰ ਤਜਰਬੇ ਸਦਾ ਪਾਸ ਨਹੀਂ ਹੁੰਦੇ।
ਹਾਂ ਜੀ
ਤਜਰਬਾ ਬਹੁਤ ਵੱਡਾ ਸੀ ਚੰਨ ਤੇ ਕਦਮ ਰੱਖਣ ਦਾ, ਉਹ ਵੀ ਟੇਢਾ ਰੱਖਿਆ ਗਿਆ, ਸਿੱਧਾ ਨਹੀਂ ਹੋ ਸਕਿਆ, ਤੇ ਤੁਹਾਡਾ ਸਿੱਧਾ ਹੋ ਜੂ?
ਜੀ ਜੀ। ਦੇਖੋ ਵੀ ਕੋਸ਼ਿਸ਼ ਜਾਰੀ ਹੈ ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਮੈਂ ਬਣਾਂਗਾ ਹਿਮਾਚਲ ਦਾ ਸਿੱਧੂ ਮੂਸੇਵਾਲਾ।
ਇਹ ਵਾਰ-ਵਾਰ ਇਹ ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ ਦਾ ਬਹੁਤ ਵੱਡਾ ਕੱਦ ਸੀ ਪੰਜਾਬ ਦੇ ਵਿੱਚ, ਓਡਾ ਹੋ ਸਕਣਾ ਹੈ।
ਜੀ ਬਿਲਕੁਲ ਭਾਜੀ।
ਦੇਖੋ, ਮੈਂ ਇਹ ਇਹ ਵੀ ਗੱਲ ਕਹਿ ਸਕਦਾ, ਮੁਸ਼ਕਿਲ ਹੈ, ਨਾਮੁਮਕਿਨ ਵੀ ਹੈ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਪਿੰਡ ਦੇ ਟਿੱਬਿਆਂ ਦੇ ਵਿੱਚੋਂ ਉੱਠ ਕੇ ਪੰਜਾਬ ਦੇ ਤੇ ਜਾ ਕੇ ਬਿਲਬੋਰਡ ਤੇ ਟੌਪ ਦੇ ਵਿੱਚ ਰਹਿਣਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ।
ਜੀ ਜੀ ਬਿਲਕੁਲ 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 ਜੀ ਬਿਲਕੁਲ।
ਤੇ ਅੱਜ ਜੇ ਉਹ ਮਰਨ ਤੋਂ ਬਾਅਦ ਵੀ ਜੇਕਰ ਉਹਦੇ ਮਿਲੀਅਨ ਦੇ ਵਿੱਚ ਵਿਊ ਆਉਂਦੇ ਆ, ਉਹਦੇ ਮਗਰ ਬੜੀ ਲੰਬੀ ਘਾਲਣਾ ਆ, ਬੜਾ ਵੱਡਾ ਉਹਦਾ ਸੰਘਰਸ਼ ਵੀ ਹੈ, ਲੋਕਾਂ ਦੀਆਂ ਗੱਲਾਂ ਵੀ ਸੁਣੀਆਂ, ਬਹੁਤ ਕੁਝ ਕੀਤਾ।
ਹਾਂਜੀ
ਇਹ ਇੱਥੇ ਤੱਕ ਪਹੁੰਚਣਾ ਸੰਭਵ ਹੈ?
ਭਾਈ, ਸੰਘਰਸ਼ ਨੂੰ ਚੀਰ ਕੇ ਨਿਕਲਣਾ ਰਾਜੇ ਦਾ ਬੜਾ ਪੁਰਾਣਾ ਲੜਨਾ ਮੇਰਾ ਆਦਤ ਹੈ ਔਰ ਮੈਂ ਜਨੂਨੀ ਇਨਸਾਨ।
ਰਾਜਾ ਪਿੱਛੇ ਜੇ ਪੂਰੀ ਤਰ੍ਹਾਂ ਦੇ ਨਾਲ ਟੁੱਟ ਵੀ ਗਿਆ ਸੀ, ਡਾਮਾਡੋਲ ਹੋ ਗਿਆ ਸੀ, ਆਰਥਿਕ ਤੌਰ ਤੇ ਵੀ ਬੜੇ ਵੱਡੇ ਧੋਖਿਆਂ ਦੇ ਵਿੱਚ, ਸਾਜ਼ਿਸ਼ਾਂ ਦੇ ਵਿੱਚ ਫਸਿਆ ਸੀਗਾ।
ਜੀ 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 ਹਾਂ, ਉਸ ਧੋਖਿਆਂ ਦਾ ਮੈਨੂੰ ਫਰਕ ਜ਼ਰੂਰ ਪਿਆ ਕਿ ਰਾਜਾ ਜੇ ਰਾਜਾ ਵੋ, ਲੇਕਿਨ ਭਾਜੀ ਮੈਂ ਤੇ ਜੱਦੀ ਪੁਸ਼ਤੀ ਮਤਲਬ ਇੱਕ ਸਟਰੋਂਗ ਸੀਗਾ।
ਹੂੰ ਹੂੰ ਹੂੰ
ਮਤਲਬ ਚੌਵੀ ਪੱਚੀ ਸਾਲ ਦੀ ਉਮਰ 'ਚ ਮੈਂ ਪੱਚੀ ਲੱਖ ਰੁਪਇਆ ਮੈਨੂੰ ਘਰੋਂ ਮਿਲਿਆ।
ਹੂੰ
ਸਾਡੇ ਕੋਈ ਜ਼ਮੀਨ ਜਾਇਦਾਦ ਪਲਾਟ ਦਾ ਸੇਲ ਸੀਗਾ ਤੇ ਪੱਚੀ ਲੱਖ ਰੁਪਇਆ ਮੈਨੂੰ ਮੇਰੇ ਹਿੱਸੇ 'ਚ ਆਇਆ।
ਹੂੰ
ਤੇ ਮੈਂ ਤੇ ਉਸ ਟਾਈਮ ਦਾ ਜੱਦੀ ਪੁਸ਼ਤੀ ਇਹ ਪੈਸੇ ਰੋਲਾ ਤੇ ਅੱਜ ਪਿਆ ਕਿ ਰਾਜਾ ਜੇ ਰਾਜਾ ਵੋ।
ਹੂੰ
ਮੈਂ ਮਤਲਬ ਚੌਵੀ ਪੱਚੀ ਸਾਲ ਦੀ ਉਮਰ 'ਚ ਮੇਰੇ ਕੋਲ ਪੱਚੀ ਲੱਖ ਰੁਪਇਆ ਘਰੋਂ ਮਿਲੇ ਤੇ ਮੈਂ ਸਟਰੋਂਗ ਹੋਇਆ ਉਸ ਮਾਮਲੇ 'ਚ, ਜੇ ਰੋਲੇ ਤੇ ਹੋਣਾ ਹੈ।
ਅੱਛਾ, ਨਹੀਂ ਉਹ ਪੱਚੀ ਲੱਖ ਸਾਰਾ ਗਾਇਕੀ ਤੇ ਲਾਤਾ?
ਹਾਂਜੀ ਲਾਤਾ ਭਾਜੀ। ਉਸ ਤੋਂ ਬਦਲ ਮੈਂ ਕਰੋੜ ਤੋਂ ਉੱਪਰ ਕਰ ਚੁੱਕਾ ਹਿਮਾਚਲ ਔਰ ਪੰਜਾਬ 'ਚ। ਮੈਂ ਹਿੱਕ ਤਾਣ ਕੇ ਪੰਜਾਬੀ 'ਚ ਵੀ ਪ੍ਰੋਡਿਊਸਰੀ ਕੀਤੀ ਭਾਜੀ, ਤੁਹਾਨੂੰ ਪਤਾ।
ਤੇ ਫਿਰ ਫਿਰ ਉਹਦਾ ਉਹਦਾ ਕੁਝ ਖੱਟਿਆ ਵੀ, ਕੋਈ ਪੱਲੇ ਵੀ ਪਿਆ ਕੁਛ?
ਖੱਟਿਆ ਨਹੀਂ ਪੱਲੇ ਤੇ ਮਤਲਬ ਮੈਂ ਜਨੂਨ ਨਹੀਂ, ਮੈਂ ਕਰਦਾ ਰਿਹਾ, ਚੁੱਪ ਕਿਤੇ ਪੱਲੇ ਆ ਗਿਆ ਕਿਤੇ ਨਹੀਂ ਆ ਗਿਆ, ਚਲੋ ਮੈਂ ਵੈਸੇ ਮੈਂ ਰੋਟੀ ਖਾਣ ਵਾਲੇ ਮੇਰੇ ਕਾਰੋਬਾਰ ਹੈਗੇ।
ਅੱਛਾ, ਤੇ ਉਹ ਜਿਹੜਾ ਸੰਗੀਤ ਦੇ ਉੱਪਰ ਪੈਸਾ ਲਾਇਆ, ਉਹਦੇ ਵੱਲੋਂ ਕੋਈ ਧੇਲੀਆਂ ਚਵਾਨੀਆਂ ਇਕੱਠੀਆਂ ਕੀਤੀਆਂ?
ਜੀ। ਤੇਲੀਆਂ ਚਵਾਨੀਆਂ ਨਹੀਂ, ਉਹ ਮਤਲਬ ਭਰਾ ਮੇਰੇ ਅੱਜ ਵੀ ਜਿਹੜੇ ਪੰਜਾਬ ਦੇ ਇਸ ਵੇਲੇ ਸੁਪਰ ਡੁਪਰ ਗਵੱਈਏ ਆ, ਉਹ ਮੇਰੇ ਭਰਾ, ਬਸ ਉਹੀ ਕਮਾਈ ਹੈ।
ਨਹੀਂ, ਪਰ ਉਹਨਾਂ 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 ਨੇ ਭਰਾਵਾਂ ਨੇ ਜਦੋਂ ਕਿਤੇ ਰਾਜਾ ਭੁੱਖਾ ਹੋਇਆ, ਰੋਟੀ ਬੁਰਕੀ ਨਹੀਂ ਦੇਣੀ ਹੈਂ, ਤੇ ਫਿਰ ਫਿਰ ਕੀ ਖੱਟਿਆ?
ਹਾਂ, ਨਹੀਂ ਦਿੱਤੀ ਭਾਜੀ ਕਿਸੇ ਨੇ, ਨਹੀਂ ਦਿੱਤੀ, ਨਹੀਂ ਦਿੱਤੀ ਕਿਸੇ ਨੇ। ਭਰਾ ਬਹੁਤ ਆ, ਕੁਛ ਨਹੀਂ ਘਟਿਆ ਭਾਜੀ, ਖਤਮ ਹੈ ਕਹਾਣੀ।
ਨਹੀਂ, ਪਰ ਹੁਣ ਦੁਬਾਰਾ ਫਿਰ ਉਹ ਦਾਅਵੇ ਕਿ ਅਸੀਂ ਵਧੀਆ ਤਰੀਕੇ ਦੇ ਨਾਲ, ਜ਼ਬਰਦਸਤ ਤਰੀਕੇ ਦੇ ਨਾਲ ਵਾਪਸ ਆਉਣਾ।
ਕੱਲਾ ਆਪਣੇ ਵੇਸ ਤੇ ਆਊਂਗਾ ਜੀ।
ਹੂੰ
ਰਾਜਾ ਖੁਦ ਆਪਣੀ ਜਨੂਨ ਤੇ, ਆਪਣੀ ਵਰਡਿੰਗ ਤੇ ਔਰ ਆਪਣੇ ਆਪਣੀ ਕੋਸ਼ਿਸ਼ ਨਾਲ ਹੀ ਆਏਗਾ
ਇਹਨੂੰ ਕੌਨਫੀਡੈਂਸ ਕਹੀਏ ਜਾਂ ਓਵਰ ਕੌਨਫੀਡੈਂਸ ਕਹੀਏ?
ਭਾਜੀ। ਉਹ ਤੇ ਆਡੀਅੰਸ ਦੱਸੇਗੀ ਕਿ ਮੈਨੂੰ ਕਾਫੀ ਕੌਨਫੀਡੈਂਸ ਹੈ ਕਿ ਉਹ
ਅੱਛਾ, ਪਸੰਦ ਆਏਗਾ ਲੋਕਾਂ ਨੂੰ, ਕੋਸ਼ਿਸ਼ ਹੈ।
ਕੋਸ਼ਿਸ਼ ਹੈ ਜੀ, ਕੋਸ਼ਿਸ਼ ਕਰਾਂਗਾ ਔਰ ਪਰਫੈਕਟ ਕੋਸ਼ਿਸ਼ ਕਰਾਂਗਾ ਮੈਂ ਕਿ ਲੋਕਾਂ ਨੂੰ ਪਸੰਦ ਆਊ
ਸੰਗੀਤ ਜਿਹੜਾ ਉਹ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਕਿ ਸੰਗੀਤ ਤੁਹਾਡਾ ਲੋਕਾਂ ਦੇ ਦਿਲਾਂ ਦੇ ਵਿੱਚ ਜਾ ਕੇ ਖੁੱਭਦਾ।
ਜੀ। ਬਿਲਕੁਲ,
ਤੁਹਾਨੂੰ ਕੀ ਲੱਗਦਾ, ਤੁਹਾਡਾ ਪਸੰਦੀਦਾ ਸੰਗੀਤਕਾਰ ਜਿਹੜਾ ਆ ਉਹ ਕਿਹੜਾ ਆ ਕਿ ਜਿਹਦੇ ਨਾਲ ਕੰਮ ਕਰਕੇ ਤੁਹਾਨੂੰ ਚੰਗਾ ਲੱਗਾ?
ਹਾਂਜੀ। ਦੇਖੋ ਭਾਜੀ, ਮੈਂ ਹਿਮਾਚਲ 'ਚ ਅੱਜ ਤੋਂ ਥੋੜ੍ਹਾ ਜਿਹਾ ਸਮੇਂ ਪਹਿਲੇ ਵੀ ਕੰਮ ਕੀਤਾ, ਹੁਣ ਨਵੇਂ ਦੋ ਤਿੰਨ ਮਹੀਨੇ ਪਹਿਲੇ ਵੀ ਕੰਮ ਕੀਤਾ, ਅੱਗੇ ਵੀ ਕਰਾਂਗਾ। ਮੈਂ ਕੰਮ ਕਿਸੇ ਨਾਲ ਵੀ ਕਰਾਂ ਤੇ ਜਿਹੜਾ ਪਰਫੈਕਟ ਜਿਹੜਾ ਹੈ ਮਿਊਜ਼ਿਕ ਡਾਇਰੈਕਟਰ ਹਿਮਾਚਲ ਦਾ, ਉਸਤਾਦ ਸੁਸ਼ੀਲ ਗੋਗੀ ਜੀ, ਉਹਨਾਂ ਦਾ ਵਰਗਾ ਮੈਂ ਡਾਇਰੈਕਟਰ, ਮਿਊਜ਼ਿਕ ਡਾਇਰੈਕਟਰ ਕੋਈ ਨਹੀਂ ਦੇਖਿਆ ਅੱਜ ਦੇ ਦਿਨ ਤੱਕ।
ਹੂੰ ਅੱਛਾ, ਹੂੰ
ਪਰਫੈਕਟ ਜੇ ਮੈਨੂੰ ਹਿਮਾਚਲ 'ਚ ਲੱਗਿਆ ਜਿਹਦੇ ਨਾਲ ਮੈਨੂੰ ਨਹੀਂ ਹਰ ਸਿੰਗਰ ਨੂੰ ਕੰਮ ਕਰਨ ਨੂੰ ਮਜ਼ਾ ਆਉਂਦਾ ਮੇਰੇ ਅੰਦਾਜ਼ ਦੇ ਨਾਲ, ਕਿਉਂਕਿ ਪਰਫੈਕਟ ਜੋ ਤੁਸੀਂ ਦੱਸ ਦਿਓ।
ਹੂੰ
ਮੈਂ ਮੈਂ ਆਪਣੀ ਦੱਸਦਾ ਕਿ ਮੈਂ ਕਾਫੀ ਮਿਊਜ਼ਿਕ ਡਾਇਰੈਕਟਰ ਨਾਲ ਕੰਮ ਕੀਤਾ ਤੇ ਮੈਂ ਜਦੋਂ ਵੀ ਕਦੇ ਵੀ ਉਹਨਾਂ ਤੋਂ ਕੋਈ ਗਾਣਾ ਕਰਾਵਾਂ ਤੇ ਉਹ ਮਤਲਬ ਪਰਫੈਕਟ ਜੋ ਤੁਸੀਂ ਸੋਚ ਕੇ ਗਏ ਹੋਣੇ ਉਸ ਤੋਂ ਵਧੀਆ ਵਧੀਆ ਤਰੀਕੇ ਨਾਲ ਮਿਊਜ਼ਿਕ ਕਰਦੇ ਆ।
ਹੂੰ ਮਿਊਜ਼ਿਕ।
ਇੱਕੋ ਹੀ ਨਾਮ ਹੈ, ਉਸਤਾਦ ਸੁਸ਼ੀਲ ਗੋਗੀ ਜੀ, ਉਹਨਾਂ ਤੋਂ ਵਧੀਆ ਮੈਨੂੰ ਮਿਊਜ਼ਿਕ ਹਿਮਾਚਲ 'ਚ ਨਹੀਂ, ਸਾਰੇ ਵਧੀਆ ਨੇ ਵੈਸੇ
ਅੱਛਾ, ਜਿੱਦਾਂ ਅਸੀਂ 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 ਜਿੱਦਾਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਬਹੁਤ ਸਾਰੇ ਸਾਡੇ ਕੋਲ ਕਲਾਕਾਰ ਨੇ ਜਿਨ੍ਹਾਂ ਦੀ ਅਸੀਂ ਗਿਣਤੀ ਮਿਣਤੀ ਕਰ ਸਕਦੇ ਹਾਂ ਕਿ ਆਹ ਸਾਡੇ ਕਲਾਕਾਰ ਨੇ ਜਿਹੜੇ ਉਂਗਲਾਂ ਤੇ ਗਿਣੇ ਜਾ ਸਕਦੇ ਨੇ।
ਜੀ। ਜੀ ਬਿਲਕੁਲ,
ਹਿਮਾਚਲ ਦੇ ਵਿੱਚ ਵੀ ਇਸ ਤਰ੍ਹਾਂ ਹੈਗੇ ਆ ਤੁਹਾਡੇ ਹਿਮਾਚਲ ਦੇ ਵਿੱਚ ਜਿਹੜਾ ਇਸ ਵੇਲੇ ਮੌਜੂਦਾ ਸਮੇਂ ਦੇ ਵਿੱਚ ਚੱਲਦਾ ਹੋਵੇ ਕਿ?
ਸਾ ਸਾਰੇ ਵਧੀਆ ਭਾਜੀ, ਲੇਕਿਨ ਇਸ਼ਾਂਤ ਭਰਦਵਾਜ ਜੀ ਬਹੁਤ ਵਧੀਆ ਔਰ ਕੁਲਦੀਪ ਸ਼ਰਮਾ ਜੀ, ਧਰਮੇਸ਼ ਸੰਧੂ ਜੀ, ਆਪਣੇ ਡੋਨੀ ਰਾਣਾ ਜੀ ਮੇਰੇ ਸਿਸਟਰ, ਉਹ ਬੜੇ ਅੱਛਾ ਗਾਉਂਦੇ ਨੇ।
ਅੱਛਾ, ਹੂੰ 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 ਅੱਛਾ,
ਇਹ ਨਹੀਂ ਕਿ ਮੇਰੇ ਸਿਸਟਰ ਨੇ ਮੈਂ ਇਸ ਕਰਕੇ ਬੋਲਦਾ ਪਿਆ, ਲੇਕਿਨ ਪਰਫੈਕਟ ਪੰਜਾਬੀ ਔਰ ਹਿਮਾਚਲੀ ਦੋਨੋਂ ਪਰਫੈਕਟ।
ਹੂੰ ਦੋਨੋਂ ਹੀ ਤੇ ਇਹ ਇਹ ਪਤਾ ਪਤਾ ਕੀ, ਜਦੋਂ ਅਸੀਂ ਮੰਨ ਲਓ ਮੈਂ ਹਿੰਦੀ ਬੋਲਾਂ ਤੇ ਮੇਰੀ ਹਿੰਦੀ ਵਿੱਚ ਪੰਜਾਬੀ ਆ ਜਾਂਦੀ, ਤੇ ਜਦੋਂ ਹਿਮਾਚਲੀ ਪੰਜਾਬੀ ਬੋਲਦੇ ਆ ਉਹਨਾਂ ਦੀ ਹਿਮਾਚਲੀ ਵਿੱਚ ਪ੍ਰਭਾਵ ਪੈਂਦਾ ਨਹੀਂ?
ਡੋਨੀ ਰਾਣਾ ਜੀ। ਜੀ ਜੀ ਜੀ, ਪਰ ਉਹੀ ਤੇ ਕੋਸ਼ਿਸ਼ ਹੈ ਕਿ ਅਸੀਂ ਮਤਲਬ ਕੁਝ ਨਵਾਂ ਕਰਨਾ ਹੁਣ ਕਰਾਂਗੇ। ਜੋ ਉਹ ਵੀ ਨਵੇਂ ਆਏ ਆ, ਉਹ ਵੀ ਹੁਣ ਮਤਲਬ ਕਾਫੀ ਉਹਨਾਂ ਨੇ ਮਤਲਬ ਕਾਫੀ ਹਿੱਟ ਹੋਇਆ ਪਿੱਛੇ ਮਸਰਾਂ ਦੀ ਦਾਲ, ਤੇ ਉਹ ਵੀ ਪੰਜਾਬੀ ਦੀ ਟੋਨ ਵੀ ਬੜੀ ਬੜੀ ਆ ਉਹਨਾਂ ਦੀ, ਉਹ ਉਹ ਕੁਛ ਜ਼ਰੂਰ ਹੋ ਰਿਹਾ ਵਧੀਆ, ਉਹ ਚੱਲ ਪਏ ਆ।
ਹੂੰ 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 ਅੱਛਾ, ਤੇ ਕਿਉਂਕਿ ਕਰੋੜਾਂ ਰੁਪਈਆ ਪ੍ਰੋਡਕਸ਼ਨ ਦੇ ਵਿੱਚ ਲਾਇਆ, ਬਾਹਰ ਬੂਰ ਦਾ ਵੀ ਟੂਰ ਜਿਹਾ ਪਿੱਛੇ ਜੇ ਚੱਲਦਾ ਸੀਗਾ, ਉਹਦੇ ਵਿੱਚ ਵੀ ਘਾਟਾ ਖਾਧਾ?
ਹਾਂਜੀ ਹਾਂਜੀ, ਬਹੁਤ ਵਧੀਆ ਲਾਇਆ ਬਹੁਤ। ਜੀ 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 ਜੀ, ਬਹੁਤ ਕਰੋੜਾਂ ਰੁਪਈਆ ਦਾ ਭਾਜੀ ਜੀ।
ਕਿੰਨੇ ਦਾ? ਕਰੋੜਾਂ ਦਾ?
ਹੋਰ ਉਹ ਬੱਲੇ ਬੱਲੇ ਸ਼ਾਬਾਸ਼ ਵੀ ਉਹ ਨਜਾਇਜ਼ ਜਿਹੜੀ ਆਪਣਾ ਜੇਬ ਉਹ ਖੱਟੀ ਉਹ ਅਲੱਗ ਤੋਂ,
ਅੱਛਾ, ਬਦਨਾਮੀ ਖੱਟੀ ਆ, ਨਾਮਣਾ ਨਹੀਂ ਖੱਟਿਆ।
ਬਿਨਾਂ ਬਦਨਾਮੀ ਖੱਟੀ ਹੈ, ਨਹੀਂ ਖੱਟਿਆ।
ਹੁਣ ਫਿਰ ਤੋਂ ਉੱਠਿਆ ਤੇ ਹੁਣ ਜਨੂਨ ਹੈ, ਫਿਰ ਬਾਰ ਬਾਰ ਉਹੀ ਗੱਲ ਆ ਗਈ ਕਿ ਮੈਂ ਬਣਾਂਗਾ ਅਲੱਗ ਚੀਜ਼।
ਫਿਰ ਹੂੰ ਹੂੰ ਦੇਖੋ, ਗੱਲ ਇਹ ਆ ਕਿ ਬਦਨਾਮੀ ਦੇ, ਗੁੰਮਨਾਮੀ ਦੇ ਉਹਨਾਂ ਹਨੇਰ ਕੋਠੜਿਆਂ ਦੇ ਵਿੱਚੋਂ ਬਾਹਰ ਨਿਕਲਣਾ ਕਿ ਜਿਨ੍ਹਾਂ ਦੇ ਵਿੱਚ ਲੋਕੀ ਤਾੜ ਕੇ ਸਾਨੂੰ ਬਾੜ ਕੇ ਬਾਹਰੋਂ ਕੁੰਡਾ ਲਗਾ ਦਿੰਦੇ ਨੇ, ਬੜਾ ਮੁਸ਼ਕਲ ਕੰਮ ਹੈ।
ਜੀ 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 ਬਿਲਕੁਲ
ਜ਼ਬਰਦਸਤ। ਤੁਸੀਂ ਕਹਿੰਦੇ ਹੋ ਕਿ ਮੈਂ ਵਾਪਸੀ ਕਰ ਰਿਹਾ, ਇਹ ਵਾਪਸੀ ਦੇ ਵਿੱਚ ਲੋ ਜਦੋਂ ਤੁਸੀਂ ਫਿਰ ਮੁੜ ਕੇ ਪਰਦੇ ਤੇ ਆਉਣਾ ਹੈ, ਲੋਕਾਂ ਦੇ ਮੁੜ ਕੇ ਉਹ ਤਾਨੇ ਮਿਹਣੇ ਸੁਣਨ ਨੂੰ ਜੇਕਰ ਮਿਲੇ, ਫਿਰ ਰਾਜੇ ਦਾ ਦਿਲ ਨਹੀਂ ਟੁੱਟੂਗਾ?
ਜੀ ਬਿਲਕੁਲ ਜੀ। ਦੇਖੋ ਭਾਜੀ, ਹੁਣ ਮੈਂ ਹਾਥੀ ਬਣ ਗਿਆ, ਹੁਣ ਮੈਨੂੰ ਕੁੱਤੇ ਨਹੀਂ ਆਉਂਦੀ, ਕੋਈ ਡਰ ਨਹੀਂ, ਹੁਣ ਮੈਂ ਹਾਥੀ ਬਣ ਗਿਆ।
ਹੂੰ ਅੱਛਾ, ਵੀ ਹਾਥੀ ਲੰਘਦਾ ਕੁੱਤੇ ਭੌਂਕਦੇ ਤੇ ਭੌਂਕੇ।
ਹਾਂ ਹਾਂ ਹੁਣ ਹੁਣ ਮੈਨੂੰ ਮੈਂ ਹਾਥੀ ਬਣ ਗਿਆ, ਮੈਨੂੰ ਕੁੱਤੇ ਨਹੀਂ ਆਉਂਦੀ, ਹੁਣ ਡਰ ਹੀ ਨਹੀਂ, ਹੁਣ ਹਾਥੀ ਲੰਘ ਜਾਊਗਾ, ਦਾਅਵੇ ਨਾ ਕਹਿਣਾ, ਕਿਉਂਕਿ ਮੈਂ ਹੁਣ ਜੋ ਦੋ ਤਿੰਨ ਮਹੀਨੇ ਦੀ ਬਾਅਦ ਮਿਹਨਤ ਨਾਲ ਆ ਰਿਹਾ, ਮੈਂ ਅੱਗ ਲਾਊਂਗਾ।
ਅੱਛਾ
ਇਹ ਮੈਂ ਦਾਅਵੇ ਨਾਲ ਕਹਿ ਸਕਦਾ, ਹਿਮਾਚਲ ਦੇ ਵਿੱਚ ਮੈਂ ਅੱਗ ਲਾਉਣ ਆ ਰਿਹਾ, ਲਫ਼ਜ਼ਾਂ ਦੇ ਨਾਲ ਮੈਂ ਨੱਥ ਪਾਊਂਗਾ, ਗਰੰਟੀ।
ਅੱਛਾ, ਲਫ਼ਜ਼ਾਂ ਦੇ ਨਾਲ ਮੁੜ ਕੇ ਪੰਜਾਬੀ ਗਾਇਕਾਂ, ਪੰਜਾਬੀ ਵੀ ਤੇ ਗੀਤ, ਗੀਤਕਾਰੀ ਦੇ ਤੌਰ ਤੇ ਵੀ ਗੀਤ ਵੀ ਦੇਣੇ ਕਿਸੇ ਨੂੰ ਜਾਂ ਨਹੀਂ, ਕਿ ਆਪ ਹੀ ਗਾਉਣੇ ਆ?
ਪੰਜਾਬੀ ਵੀ ਆ ਰਹੇ ਆ ਭਾਜੀ, ਪੰਜਾਬੀ 'ਚ ਵੀ ਆ ਰਹੇ। ਨਹੀਂ ਗੀਤ ਨਹੀਂ, ਨਹੀਂ ਗੀਤ ਨਹੀਂ ਮੈਂ ਦਊਂਗਾ ਕਿਸੇ ਨੂੰ, ਨਾ ਨਾ, ਹੋ ਗਿਆ ਹੋ ਗਿਆ ਭਾਜੀ, ਗੀਤ ਨਹੀਂ ਦਊਂਗਾ।
ਹੁਣ ਗੀਤ ਨਹੀਂ ਦੇਣੇ, ਉਹ ਕੰਨਾਂ ਨੂੰ ਹੱਥ ਲਾ ਕੇ। ਜੇਕਰ ਕੋਈ ਗਾਇਕ ਮੰਗੇ,
ਨਹੀਂ ਭਰਾ, ਹੁਣ ਭਰਾਵਾਂ ਨੂੰ ਭੈਣਾਂ ਨੂੰ ਦੇਵਾਂਗੇ, ਕਿਉਂ ਨਹੀਂ ਦੇਵਾਂਗੇ,
ਅੱਛਾ, ਜੇਕਰ ਕੋਈ ਮੰਗੇ ਫੇਰ ਦੇ ਦੇਣੇ ਆ, ਮਗਰ ਕਾਪੀ ਫੜ ਕੇ ਨਹੀਂ ਤੁਰਨਾ।
ਬਿਲਕੁਲ ਦੇਵਾਂਗੇ। ਨਹੀਂ ਨਹੀਂ ਭਾਜੀ, ਉਹ ਹੋ ਗਿਆ ਸਮੇਂ, ਉਹ ਸਮੇਂ ਹੋ ਗਿਆ
ਮੋਹਿਤ, ਜ਼ਿੰਦਗੀ ਹਮੇਸ਼ਾ ਇੱਕਸਾਰ ਨਹੀਂ ਚੱਲਦੀ, ਬਹੁਤ ਕੁਝ ਇਹਦੇ ਵਿੱਚ ਡਾਮਾਡੋਲ ਜਿਹਾ ਹੁੰਦਾ ਰਹਿੰਦਾ ਹੈ, ਚੱਲਦੇ ਰਹਿੰਦੇ ਉਤਰਾਅ ਚੜ੍ਹਾਅ। ਵਾਪਸ ਆਣ ਕੇ ਹੁਣ ਗੀਤ ਜਿਹੜਾ ਹੁਣ ਕਰਨਾ ਹੈ, ਪੰਜਾਬੀ ਵੀ ਕਰਨਾ, ਹਿਮਾਚਲੀ ਵੀ ਕਰਨਾ।
ਜੀ। ਬਿਲਕੁਲ
ਪੰਜਾਬੀ ਗੀਤ ਦੇ ਦੋ ਜੇਕਰ ਬੋਲ ਹੋ ਜਾਣ ਤਾਂ।
ਜੀ ਭਾਜੀ, ਗੀਤ ਸੈਡ ਬੀਟ ਤੇ ਕਾਫੀ ਕੀਤੇ, ਪਰ ਮੈਂ ਜਿਹੜਾ ਬੀਟ ਤੁਹਾਨੂੰ ਦੱਸਦਾ, ਫਿਕਰਾਂ 'ਚ ਪਾ ਦਿੱਤਾ ਹਾਏ ਵੇ ਮੈਂ ਫਿਕਰਾਂ ਨੂੰ, ਇਹ ਆਪਣੀ ਦਰਦ ਕਹਾਣੀ ਦਾ, ਫਿਕਰਾਂ 'ਚ ਪਾ ਦਿੱਤਾ ਹਾਏ ਵੇ ਮੈਂ ਫਿਕਰਾਂ ਨੂੰ, ਵੇਖੀ ਤੇਰੇ ਯਾਰ ਨੇ ਨੀ ਛੂਹ ਲੈਣਾ ਸਿਖਰਾਂ ਨੂੰ, ਚੈਨਲਾਂ ਤੇ ਸਿੱਟਣੇ ਨੇ ਗਾਣੇ ਠੋਕ ਠੋਕ ਕੇ, ਤੇ ਬਾਰਾਂ ਵੀਜ਼ੇ ਲੱਗਣੇ ਨੇ ਇਸ ਸਾਲ ਪਾਸਪੋਰਟ ਤੇ, ਛੱਡ ਦੇਣੀਆਂ ਨੇ ਹੁਣ ਭੁੱਖੀਆਂ ਤੇ ਵਿਹਲੀਆਂ, ਅਮਰੀਕਾ ਕੈਨੇਡਾ ਵਿੱਚ ਆਉਣੀਆਂ ਸਹੇਲੀਆਂ।
ਹਾਂ ਹੂੰ ਹੂੰ ਅੱਛਾ,
ਇਹ ਭਾਜੀ ਮੇਰਾ ਪੰਜਾਬੀ ਸੌਂਗ ਆ।
ਹਾਂ ਅੱਛਾ, ਤੇ ਲੱਗਦਾ ਕੁਛ ਕਰੋਗੇ ਤੁਸੀਂ।
ਬਿਲਕੁਲ ਭਾਜੀ, ਮੈਂ ਤੁਹਾਨੂੰ ਪਹਿਲੇ ਕਹਿੰਦਾ ਕਿ ਬੜੀ ਜੋਰ ਤਰੀਕੇ ਨਾਲ ਆ ਰਿਹਾ ਰਾਜਾ
ਅੱਛਾ, ਗੱਲ ਇਹ ਆ ਕਿ ਅਸੀਂ ਕਿਸੇ ਵੀ ਚੀਜ਼ ਦਾ ਇੱਥੇ ਦਾਅਵਾ ਨਹੀਂ ਕਰ ਸਕਦੇ।
ਜੀ ਭਾਜੀ।
ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਈ ਵਾਰ ਅਣਕਿਆਸੀਆਂ ਹੁੰਦੀਆਂ, ਲੋਕ ਉਹਨੂੰ ਪਸੰਦ ਕਰ ਜਾਂਦੇ।
ਬਿਲਕੁਲ ਜੀ ਭਾਜੀ
ਬਹੁਤ ਸਾਰੀਆਂ ਚੀਜ਼ਾਂ ਦੀ ਸਾਨੂੰ ਹੁੰਦੀ ਕਿ ਇਹ ਚੀਜ਼ ਸਾਡੀ ਲੋਕਾਂ ਨੇ ਪਸੰਦ ਕਰਨੀ, ਪਰ ਪਸੰਦ ਆਉਂਦੀ ਨਹੀਂ।
ਜੀ ਜੀ ਭਾਜੀ
ਇਹ ਵੱਡਾ ਇੱਕ ਜੂਆ, ਇਸ ਜੂਏ ਦੇ ਵਿੱਚ ਦਾ ਹੁਣ ਤੁਸੀਂ ਫੇਰ ਲਾਤਾ।
ਬਿਲਕੁਲ
ਅਸੀਂ ਸਾਡੇ ਵੱਲੋਂ ਸ਼ੁਭ ਕਾਮਨਾਵਾਂ ਨੇ ਕਿ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਪਰ ਜੂਆ ਤਾਂ ਜੂਆ ਨਾ, ਖਿਡਾਰੀ ਜਿੱਤ ਵੀ ਜਾਂਦੇ, ਖਿਡਾਰੀ ਹਾਰ ਵੀ ਜਾਂਦੇ।
ਜੀ ਜੀ ਹਾਰ ਵੀ ਜਾਂਦੇ, ਉਹ ਜਿੱਤ ਹਾਰ ਚੱਲਦੀ ਰਹੀ ਜੀ।
ਤੇ ਜੇਕਰ ਜੂਏ ਦਾ ਪਾਸਾ ਨਾ ਪਿਆ, ਫਿਰ ਰਾਜਾ ਕੀ ਕਰੂਗਾ?
ਦੇਖੋ ਭਾਜੀ, ਮੈਂ ਸਟਾਰਟਿੰਗ ਤੋਂ ਜਨੂਨ 'ਤੇ ਰਿਹਾ।
ਹੂੰ
ਸਟਾਰਟਿੰਗ 'ਚ ਜਦੋਂ ਗੀਤਕਾਰੀ ਸ਼ੁਰੂ ਕੀਤੀ, ਉਸ ਤੋਂ ਬਾਅਦ ਪਿਆਰ ਹੋਇਆ, ਔਰ ਪਿਆਰ 'ਚ ਰਾਂਝੇ ਤੋਂ ਵੀ ਉੱਤੇ ਟੱਪ ਗਿਆ।
ਹੂੰ ਅੱਛਾ,
ਰਾਂਝਾ ਬਾਰਾਂ ਸਾਲ ਸੀ, ਮੈਂ ਅਠਾਰਾਂ ਸਾਲ।
ਮੱਝੀਆਂ ਚਰਾਈਆਂ।
ਮੱਝੀਆਂ ਨਹੀਂ ਚਰਾਈਆਂ ਭਾਜੀ, ਸੰਘਰਸ਼।
ਅੱਛਾ,
ਮੈਂ ਸ਼ੋਅ ਕਰਦਾ ਪਿਆ ਸੀ ਭਾਜੀ ਕਿਤੇ, ਤੇ ਇਹ ਗੱਲ ਸ਼ਾਇਦ ਮੈਂ ਕਰਨ ਵਾਲਾ ਨਹੀਂ ਸੀ ਕਦੇ, ਪਰ ਅੱਜ ਜਦ ਸੱਚੀਆਂ ਗੱਲਾਂ 'ਚ ਬੈਠਾ ਤੇ ਮੇਰੇ ਤੋਂ ਹੋ ਜਾਣੀਆਂ ਨੇ।
ਹੂੰ ਜੀ ਹੂੰ
ਤੇ ਸ਼ੋਅ ਕਰਦਾ ਪਿਆ ਸੀ ਤੇ ਸ਼ੋਅ ਕਰਕੇ ਜਿੱਦਾਂ ਮੈਂ ਨਿਕਲਿਆ ਤੇ ਇੱਕ ਹੋਸਪਿਟਲ ਤੋਂ ਡਾਕਟਰਸ ਲੜਕੀ ਉਹ ਨਿਕਲੇ ਬਾਹਰ, ਤੇ ਮੈਨੂੰ ਮੈਂ ਜਦੋਂ ਦੇਖਿਆ ਉਹਨਾਂ ਨੂੰ, ਮੈਂ ਕਿਹਾ ਇਹ ਡਾਕਟਰ ਲੜਕਾ ਇਹਨੂੰ ਮੈਂ ਮੈਰਿਜ ਕਰਾਂਗਾ, ਮੈਂ ਇਹਦੇ ਨਾਲ ਹੀ ਕਰਾਂਗਾ, ਮੈਂ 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 ਇਸ ਦਿਲ ਤੇ ਰਾਜ ਕਰੂਗੀ।
ਹੂੰ ਇਹ ਮੇਰੇ ਦਿਲ ਦਾ ਇਲਾਜ ਕਰੂਗੀ।
ਔਰ ਮੈਂ ਇਹਨੂੰ ਹੀ ਮੈਂ ਉਹਨੂੰ ਲਾਈਕ ਕਰ ਲਿਆ। ਤੇ ਉਦੋਂ ਮੈਂ ਉਹਨੂੰ ਦੱਸਿਆ ਨਹੀਂ ਕਿ ਮੈਂ ਤੈਨੂੰ ਚਾਹੁੰਦਾ, ਜੇ ਉਹਨਾਂ ਗੱਲ ਕੋਈ ਨਹੀਂ ਹੋਈ, ਬਸ ਸੰਘਰਸ਼ ਨੂੰ ਚੱਲ ਗਿਆ ਚੰਡੀਗੜ੍ਹ।
ਹੂੰ ਅੱਛਾ।
ਪੈਸਾ ਭਾਜੀ ਇੰਨਾ ਕਿ ਮਤਲਬ ਮਿਹਨਤ ਕਰਕੇ ਗਾਣੇ ਲਿਖ ਲਿਖ ਜਿੱਦਾਂ ਵੀ ਕੀਤਾ, ਪੈਸੇ ਇਕੱਠੇ ਕੀਤੇ ਔਰ ਬਿਜ਼ਨਸ ਵੀ ਸ਼ੁਰੂ ਕੀਤਾ।
ਹੂੰ
ਇੱਕ ਟੋਇਟਾ ਕੈਮਰੀ ਤਰਤਾਲੀ ਲੱਖ ਰੁਪਏ ਦੀ ਗੱਡੀ ਵੀ ਖਰੀਦੀ ਕੁੜੀ ਦੇ ਪਿੱਛੇ, ਪਰ ਉਹਨੂੰ ਨਹੀਂ ਪਤਾ।
ਅੱਛਾ, ਕੁੜੀ ਦੇ ਪਿੱਛੇ। ਹੂੰ ਇਹ ਫਿਰ ਤਾਂ ਵਨ ਸਾਈਡਡ ਹੋ ਗਿਆ ਨਾ।
ਬਸ ਭਾਜੀ ਅੱਜ ਤੱਕ ਨਹੀਂ ਪਤਾ।
ਅੱਛਾ, ਉਹਨੂੰ ਅੱਜ ਤੱਕ ਨਹੀਂ ਪਤਾ।
ਹਾਂ, ਤੇ ਅਠਾਰਾਂ ਸਾਲ ਦਾ ਮੈਂ ਉਹ ਰਾਂਝਾ ਹਾਂ,
ਦੇਖੋ, ਗੱਲ ਇਹ ਹੈ ਵੀ ਕਿਸੇ ਕਿਸੇ ਦੇ ਸਿਰਫ ਉਸ ਨੂੰ ਦੇਖ ਕੇ ਜੇ ਕੈਮਰੀ ਖਰੀਦ ਲਈ ਤਰਤਾਲੀ ਲੱਖ ਦੀ ਤੇ ਮੁੜ ਕੇ ਉਹਨੂੰ ਪਤਾ ਵੀ ਨਹੀਂ, ਇੱਕ ਪਾਸੜ ਪਿਆਰ ਦੇ ਪਿੱਛੇ ਮੋਹਿਤ।
ਤੇ ਜਨੂਨ ਕਿੰਨਾ ਹੋਏਗਾ ਰਾਜੇ 'ਚ। ਹਾਂ ਇਹ ਅਠਾਰਾਂ ਸਾਲ ਪਹਿਲੋਂ ਦੀ ਗੱਲ ਹੈ ਗੁਰੂ ਜੀ।
ਅਠਾਰਾਂ ਸਾਲ ਪਹਿਲਾਂ ਦੀ ਗੱਲ ਆ।
ਹਾਂਜੀ, ਤੇ ਰਾਂਝੇ ਤੋਂ ਮੈਂ ਉੱਤੇ ਹੀ ਹਾਂ।
ਤੇ ਘਰਦਿਆਂ ਨੂੰ ਪਤਾ ਲੱਗਾ ਇਸ ਗੱਲ ਦਾ?
ਨਹੀਂ, ਇਹ ਇਹ ਸਿਰਫ ਮੈਨੂੰ ਪਤਾ ਹੁੰਦਾ ਮੇਰੀ ਗੱਲ।
ਹਾਂ, ਫਿਰ ਕਹਿ ਫਿਰ ਕਹਿ
ਅੱਜ ਵੀ ਮੈਂ ਮੇਰੀ ਗੱਲ ਮੇਰੀ ਗੱਲ ਮੈਨੂੰ ਪਤਾ ਨਹੀਂ ਹੁੰਦਾ ਕਈ ਵਾਰ, ਮੈਂ ਕਿਸੇ ਨਾਲ ਗੱਲ ਨਹੀਂ ਕਰਦਾ।
ਅੱਛਾ, ਕੁੜੀ ਦਾ ਤਾਂ ਕੁੜੀ ਦਾ ਤਾਂ ਪਤਾ ਨਹੀਂ ਕਿੱਥੇ ਗਈ, ਕੈਮਰੀ ਦਾ ਕਿੱਥੇ ਗਈ?
ਹਾਂ ਨਹੀਂ ਹਾਂਜੀ, ਕੈਮਰੀ ਬਾਜੀ ਉਹ ਵੀ ਏਦਾਂ ਹੀ ਚੱਲ ਗਈ, ਜਿੱਦਾਂ ਕੁੜੀ ਚਲ ਗਈ ਕੈਮਰੀ ਵੀ ਚੱਲ ਗਈ ਇਹਦੇ ਵਾਸਤੇ ਲਈ।
ਕੈਮਰੀ ਕਿੱਥੇ ਗਈ?
ਜੀ ਜੀ
ਦੇਖੋ, ਗੱਲ ਇਹ ਹੈ ਕਿ ਇਹ ਇਸ਼ਕ ਕਿਸੇ ਲਈ ਖਤਰਾ ਹੈ, ਹਰ ਸ਼ਖਸ ਲਈ ਮਤਲਬ ਵੱਖਰਾ ਹੈ। ਜੇ ਸਮਝ ਲਿਆ ਤਾਂ ਸਾਗਰ ਹੈ, ਜੇ ਨਾ ਸਮਝੇ ਤਾਂ ਕਤਰਾ ਹੈ।
ਕਹਿਣ ਦਾ ਭਾਵ ਮੈਂ ਉਹ ਜਨੂਨੀ ਰਾਜਾ।
ਹਾਂ, ਦੇਖੋ, ਜਨੂਨ ਜਿਹੜਾ ਹਮੇਸ਼ਾ ਇਸ ਫੀਲਡ ਦੇ ਵਿੱਚ ਜਿੱਤ ਦਾ ਹੀ ਜਨੂਨ ਹੈ।
ਤੇ ਗੱਲ ਉੱਥੇ ਆ ਗਈ ਜੂਏ ਤੇ ਕਿ ਤੁਸੀਂ ਕਿ ਜੂਆ ਦੁਬਾਰਾ ਖੇਡਣ ਲੱਗਾ, ਤੇ ਜਨੂਨ ਹੈ।
ਹਾਂ ਹਾਂ
ਜੇ ਮੈਂ ਰਾਂਝੇ ਤੋਂ ਉੱਤੇ ਟੱਪ ਸਕਦਾ ਤੇ ਮੈਂ ਕਿਸੇ ਵੀ ਗਵਈਏ ਤੋਂ ਵੀ ਉੱਤੇ ਜਾ ਸਕਦਾ।
ਬਿਲਕੁਲ ਜੀ। ਔਰ ਦੇਖੋ, ਜ਼ਿੰਦਗੀ ਇੱਕ ਜੂਆ, ਇਸ ਨੂੰ ਖੇਡਣਾ ਹੀ ਪੈਣਾ, ਹਾਰ ਜਿੱਤ ਦੀ ਪਰਵਾਹ ਕੀਤੇ ਬਿਨਾਂ ਇਸ ਨੂੰ ਖੇਡਣਾ ਹੀ ਪਏਗਾ। ਅੱਜ ਦੇ ਜੇਕਰ ਅਸੀਂ ਨਵੇਂ ਇਸ ਪੰਜਾਬ ਦੇ ਗੀਤ ਸੰਗੀਤ ਦੀ ਗੱਲ ਕਰੀਏ, ਚੰਗਾ ਲੱਗਦਾ ਜੋ ਕੁਝ ਆ ਰਿਹਾ?
ਜੀ।
ਕਿਹੜਾ ਕਲਾਕਾਰ ਜਿਹੜਾ ਸਭ ਤੋਂ ਵਧੀਆ ਲੱਗਦਾ ਪੰਜਾਬ ਦੇ ਵਿੱਚ?
ਪੰਜਾਬ 'ਚ ਕੀ ਹਿਮਾਚਲ? ਪੰਜਾਬ 'ਚ ਸਾਰੇ ਮੁੰਡੇ ਵਧੀਆ ਭਾਜੀ।
ਹੂੰ
ਮੇਰਾ ਭਰਾ ਮਨਕੀਤ ਔਲਖ, ਗਿੱਪੀ ਗਰੇਵਾਲ, ਕੁਲਵਿੰਦਰ ਬਿੱਲਾ, ਜੈ ਸਟਾਰ, ਅਲਫਾ, ਸਾਰੇ ਵਧੀਆ।
ਹੂੰ ਅੱਛਾ, ਕੋਈ ਖਾਸ?
ਨਹੀਂ, ਸਾਰੇ ਵਧੀਆ
ਅੱਛਾ, ਵਧੀਆ ਸਾਰੇ ਹੀ ਹੈ,
ਜੇ, ਸਾਰੇ ਹੈ ਹੀ ਬਣ ਮਿੱਤਰ ਸਭ ਵਧੀਆ।
ਪਰ ਬਣਨਾ ਸਿੱਧੂ ਮੂਸੇਵਾਲਾ
ਬੇਸਾ ਸਿੱਧੂ ਮੂਸੇਵਾਲਾ ਕਿ ਮੈਂ ਉਹ ਮਤਲਬ ਮੈਂ ਪੰਜਾਬ ਦੀ ਗਾਰੰਟੀ ਨਹੀਂ ਲੈਂਦਾ ਭਾਜੀ, ਪੰਜਾਬ ਦੀ ਤੇ ਮੈਂ ਨਹੀਂ ਕਹਿ ਸਕਦਾ, ਪਰ ਹਿਮਾਚਲ 'ਚ ਮੈਂ ਜ਼ਰੂਰ ਗਾ ਪਾਉਂਗਾ, ਗਾਰੰਟੀ ਹੈ।
ਇੱਕ ਟਾਰਗੇਟ ਰੱਖਿਆ ਇਹ ਵੀ ਟਾਰਗੇਟ ਰੱਖਿਆ। ਹਾਂ, ਅੱਛਾ ਅੱਛਾ ਜੀ। ਹਿਮਾਚਲ ਦੇ ਵਿੱਚ ਦੇਖੋ, ਗੱਲ ਇਹ ਹੈ ਕਿ ਅਸੀਂ ਆਸ ਕਰਦੇ ਹਾਂ ਕਿ ਉਸ ਫੀਲਡ ਦੇ ਵਿੱਚ, ਜਿਸ ਫੀਲਡ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ, ਔਰ ਉਸ ਫੀਲਡ ਦੇ ਵਿੱਚ ਤੁਹਾਡਾ ਰਾਹ ਮੋਕਲਾ ਹੋਵੇ।
ਬੜੀ ਮਤਲਬ ਅੱਗ ਲੈ ਕੇ ਆਇਆ ਭਾਜੀ ਮੈਂ, ਤਿੰਨ ਮਹੀਨੇ ਬ੍ਰੇਕ ਇਸ ਕਰਕੇ ਹੋਇਆ।
ਅੱਛਾ, ਇਹ ਗਰਮੀ ਦੇ ਮਹੀਨੇ ਦੇ ਵਿੱਚ ਹੀ ਲਗਾ ਦੇਣੀ ਆ ਤੇ ਜਾਂ ਫਿਰ ਇਹਨੂੰ ਸਰਦੀਆਂ ਦੀ ਉਡੀਕ ਕਰਨੀ ਆਪਾਂ?
ਨਹੀਂ ਨਹੀਂ ਭਾਜੀ, ਸਟਾਰਟ ਆ ਹੁਣ।
ਅੱਛਾ, ਲਓ ਜੀ, ਅਹ ਮੋਹਿਤ ਰਾਜਾ ਦਾ ਕੰਮ ਜਿਹੜਾ ਆ ਉਹ ਹੁਣ ਮਗਿਆ ਪਿਆ ਆ।
ਓਕੇ
ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬਹੁਤ ਕੁਝ ਅ, ਦੇਖਣ ਨੂੰ, ਸੁਣਨ ਨੂੰ ਮਿਲੂ। ਅੱਛਾ, ਪਿੱਛੇ ਜੇ ਕੁਝ ਫਿਲਮੀ ਸਟਾਰਾਂ ਦੇ ਨਾਲ ਸ਼ੋਅ ਵਗੈਰਾ ਦੇ ਵੀ ਪਲੈਨਿੰਗਾਂ ਚੱਲ ਰਹੀਆਂ ਸੀਗੀਆਂ ਹਾਲੀਵੁੱਡ ਦੀਆਂ, ਸੌਰੀ ਬਾਲੀਵੁੱਡ ਦੀਆਂ, ਤੇ ਉਹ ਜਿਹੜੀਆਂ ਅ, ਸਾਰੀਆਂ ਪਲੈਨਿੰਗਾਂ ਸੀਗੀਆਂ ਉਹ ਕਿੱਥੇ ਗਈਆਂ?
ਯਾ ਜੀ, ਬਸ ਬਸ ਚੱਲ ਮਤਲਬ ਮਤਲਬ ਨੈਕਸਟ ਉਹੀ ਹੈ, Song ਤੋਂ ਬਾਅਦ ਨੈਕਸਟ ਉਹੀ ਹੈ ਜੀ।
ਅੱਛਾ ਅੱਛਾ ਜੀ। ਲਓ ਜੀ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮੋਹਿਤ ਰਾਜਾ ਦੇ ਕੋਲੋਂ ਬਹੁਤ ਕੁਝ ਦੇਖਣ ਨੂੰ, ਸੁਣਨ ਨੂੰ ਮਿਲੂਗਾ। ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਇਹਨਾਂ ਦੇ ਵਾਸਤੇ, ਔਰ ਅਸੀਂ ਆਸ ਕਰਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਹੋਰ ਵੀ ਨਵੀਆਂ ਲੀਹਾਂ ਪਾਉਣ ਹਿਮਾਚਲੀ ਗੀਤ ਸੰਗੀਤ ਨੂੰ ਵੀ, ਔਰ ਪੰਜਾਬੀ ਦੇ ਵਿੱਚ ਵੀ ਸਾਨੂੰ ਇਹਨਾਂ ਦੇ ਪਾਸੋਂ ਕੋਈ ਚੰਗਾ ਚੰਗਾ ਸੁਣਨ ਨੂੰ ਮਿਲੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਇਸ ਪ੍ਰੋਗਰਾਮ ਵਿੱਚ ਸਾਡੇ ਨਾਲ ਸਿੱਧੀਆਂ ਗੱਲਾਂ ਕਰਨ ਦੇ ਲਈ।
ਬਹੁਤ ਸ਼ੁਕਰੀਆ ਤੁਹਾਡਾ ਹੀ ਭਾਈ, ਸਾਰੀ ਟੀਮ ਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਕਾਬਿਲ ਸਮਝਿਆ ਬੁਲਾਣਾ।
ਬਹੁਤ ਬਹੁਤ ਧੰਨਵਾਦ ਮੋਹਿਤ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਇਹ ਗੱਲਬਾਤ ਕਰਨ ਦੇ ਲਈ, ਔਰ ਸਾਡੇ ਦਰਸ਼ਕਾਂ ਦਾ ਵੀ ਸ਼ੁਕਰੀਆ ਕਿ ਸਾਡੇ ਨਾਲ ਉਹ ਇਸ ਗੱਲਬਾਤ ਵਿੱਚ ਬੈਠੇ ਰਹੇ। ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਨੂੰ ਕਿ ਜਿਹੜੀਆਂ ਅੱਖੋਂ ਪਰੋਖੇ ਨੇ, ਜਿਹੜੀਆਂ ਸ਼ਖਸੀਅਤਾਂ ਸੰਘਰਸ਼ੀਲ ਨੇ, ਜਿਹੜੀਆਂ ਸ਼ਖਸੀਅਤਾਂ ਤੁਹਾਡੇ ਦਿਲਾਂ ਤੇ ਰਾਜ ਕਰਦੀਆਂ ਨੇ, ਉਹਨਾਂ ਨੂੰ ਤੁਹਾਨੂੰ ਸਮੇਂ-ਸਮੇਂ ਦੇ ਅਨੁਸਾਰ ਮਿਲਾਉਂਦੇ ਰਹਾਂਗੇ, ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦੇ ਰਹਾਂਗੇ। ਫਿਲਹਾਲ ਹੁਣ ਸਮਾਂ ਹੁੰਦਾ ਹੈ ਖਤਮ, ਦਿਓ ਇਜਾਜ਼ਤ ਚਰਨਜੀਤ ਜੋਗੀ ਨੂੰ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।